ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਪਹਿਲੀ ਕਲਾਸ ਕਰਨ ਜਾ ਰਹੇ ਹਾਂ। ਥੋੜ੍ਹਾ ਜਿਹਾ ਬਈ ਆਵਾਜ਼ ਦੀ ਪਰੇਸ਼ਾਨੀ ਹੋ ਸਕਦੀ ਹੈ, ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ, ਪਰ ਆਪਣੇ ਕੰਟੈਂਟ ਦੇ ਮਾਮਲੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਕਰਨ ਦੀ ਲੋੜ ਨਹੀਂ ਆ। ਜਿੰਨਾ ਵੀ ਆਪਾਂ ਤੁਹਾਨੂੰ ਕਰਵਾਵਾਂਗੇ, ਇਹ ਆਪਣਾ ਸਾਰਾ ਕੰਟੈਂਟ 6th class ਤੋਂ ਲੈ ਕੇ 12 ਤੱਕ ਦੀਆਂ ਪੰਜਾਬ ਸਕੂਲ ਐਜੂਕੇਸ਼ਨ ਦੀਆਂ ਬੁੱਕਸ, ਗ੍ਰੈਜੂਏਸ਼ਨ ਦੀਆਂ ਆਪਣੀਆਂ ਪੰਜਾਬ ਯੂਨੀਵਰਸਿਟੀ ਦੀਆਂ ਬੁੱਕਸ ਹੋ ਗਈਆਂ ਅਤੇ ਉਸ ਤੋਂ ਇਲਾਵਾ ਹੋਰ ਵੀ ਆਪਣੇ ਜਿੰਨੀ ਵੀ ਐਗਜ਼ਾਮ ਨਾਲ ਰਿਲੇਟਡ ਬੁੱਕਸ ਆ, ਉਹਨਾਂ ਨੂੰ ਫੋਲੋ ਕਰਕੇ ਹੀ ਵਧੀਆ ਬੈਸਟ ਤੋਂ ਬੈਸਟ ਕੰਟੈਂਟ ਪ੍ਰੋਵਾਈਡ ਤੁਹਾਨੂੰ ਕਰਵਾਇਆ ਜਾਊਗਾ। ਵੀ ਜੇ ਤੁਹਾਨੂੰ ਕਲਾਸ ਵਧੀਆ ਲੱਗੀ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ ਕਰਕੇ ਜ਼ਰੂਰ ਜਾਇਓ, ਅਤੇ ਜੇ ਤੁਹਾਨੂੰ ਕੁਛ ਗਲਤੀਆਂ ਵੀ ਲੱਗਦੀਆਂ ਨੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਆਪਾਂ ਉਹ ਕਮੀਆਂ ਨੂੰ ਤੁਹਾਡੇ ਲਈ ਜ਼ਰੂਰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਰਦੇ ਹਾਂ ਆਪਾਂ ਅੱਜ ਦੀ ਆਪਣੀ ਕਲਾਸ ਸਟਾਰਟ, ਅਤੇ ਅੱਜ ਆਪਾਂ ਪੜ੍ਹਾਂਗੇ ਪੰਜਾਬ ਦੇ ਬਾਰੇ ਵਿੱਚ। ਪੰਜਾਬ ਆ ਜਿਹੜਾ ਫਾਰਸੀ ਦੇ ਸ਼ਬਦ ਪੰਜ ਅਤੇ ਆਬ ਦੇ ਸੁਮੇਲ ਤੋਂ ਬਣਿਆ ਹੈ। ਪੰਜਾਬ ਹੈ ਜੀ ਆਪਣਾ ਕਿਹੜੇ ਤੋਂ ਬਣਿਆ? ਪੰਜਾਬ ਆਪਣਾ ਫਾਰਸੀ ਦੇ ਸ਼ਬਦ ਪੰਜ ਅਤੇ ਆਬ ਦੇ ਸੁਮੇਲ ਤੋਂ ਬਣਿਆ ਹੈ, ਜਿਸ ਵਿੱਚ ਪੰਜ ਦਾ ਅਰਥ ਹੈ ਪੰਜ ਅਤੇ ਆਬ ਦਾ ਅਰਥ ਹੈ ਪਾਣੀ। ਤੇ ਇਹ ਆਪਣਾ ਜਿਹੜਾ ਪੰਜ ਆਬ ਤੋਂ, ਮਤਲਬ ਪੰਜ ਪਾਣੀਆਂ ਤੋਂ ਪੰਜਾਬ ਦਾ ਨਾਂ ਪਿਆ, ਇਹ ਆਪਣੇ ਪੰਜਾਬ ਵਿੱਚ ਵਗਣ ਵਾਲੇ ਪੰਜ ਦਰਿਆਵਾਂ ਤੋਂ ਹੀ ਲਿਆ ਗਿਆ। ਤਾਂ ਇਹ ਦਰਿਆ ਆਪਣੇ ਕਿਹੜੇ-ਕਿਹੜੇ ਸੀਗੇ? ਸਤਲੁਜ, ਰਾਵੀ, ਬਿਆਸ, ਚਨਾਬ ਤੇ ਜਿਹਲਮ। ਸਤਲੁਜ, ਰਾਵੀ, ਬਿਆਸ, ਚਨਾਬ ਤੇ ਜਿਹਲਮ। ਜਦੋਂ 1947 ਦੀ ਵੰਡ ਹੋਈ ਸੀ, ਉਦੋਂ ਆਪਣੇ ਪੰਜਾਬ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ। ਉਹ ਕਿਹੜੇ-ਕਿਹੜੇ ਸੀ? ਆਪਣਾ ਪੂਰਬੀ ਪੰਜਾਬ ਅਤੇ ਪੱਛਮੀ ਪੰਜਾਬ। ਉਸ ਤੋਂ ਬਾਅਦ 1 ਨਵੰਬਰ 1966 ਨੂੰ ਆਪਣੇ ਪੰਜਾਬ ਨੂੰ ਭਾਸ਼ਾ ਦੇ ਆਧਾਰ 'ਤੇ ਦੁਬਾਰਾ ਫਿਰ ਵੰਡਿਆ ਗਿਆ ਸੀਗਾ। ਇਹ ਕਿਹੜੇ-ਕਿਹੜੇ ਭਾਗਾਂ ਵਿੱਚ ਵੰਡਿਆ ਸੀ? ਆਪਣੇ ਪੰਜਾਬ ਤੋਂ ਹਰਿਆਣੇ ਨੂੰ ਅਲੱਗ ਕਰਕੇ ਇੱਕ ਅਲੱਗ ਰਾਜ ਬਣਾ ਦਿੱਤਾ ਗਿਆ ਸੀਗਾ। 1 ਨਵੰਬਰ 1966 ਨੂੰ ਜਿਹੜੀ ਪੰਜਾਬ ਦੀ ਵੰਡ ਹੋਈ ਸੀਗੀ, ਉਸ ਵੰਡ ਦੌਰਾਨ ਜਿਹੜਾ ਹਰਿਆਣਾ ਆ ਉਹਨੂੰ ਆਪਣੇ ਪੰਜਾਬ ਤੋਂ ਹੀ ਅਲੱਗ ਕਰਕੇ ਇੱਕ ਵੱਖਰਾ ਰਾਜ ਬਣਾਇਆ ਗਿਆ। ਤੇ ਆਪਣੇ ਪੰਜਾਬ ਦੇ ਜਿਹੜੇ ਕੁਝ ਕੁ ਇਲਾਕੇ ਸੀਗੇ ਪਹਾੜ ਵਾਲੇ, ਪਹਾੜੀ ਇਲਾਕੇ ਸੀ, ਉਹ ਵੀ ਵੰਡ ਕੇ ਹਿਮਾਚਲ ਪ੍ਰਦੇਸ਼ ਨੂੰ ਦੇ ਦਿੱਤੇ ਗਏ।
ਇਸ ਤੋਂ ਬਾਅਦ ਆਪਣੇ ਪੰਜਾਬ ਦਾ ਆਕਾਰ ਕੀ ਆ? ਆਪਣੇ ਪੰਜਾਬ ਦਾ ਜਿਹੜਾ ਆਕਾਰ ਆ ਤਿਕੋਣਾ ਆ ਤੇ ਆਪਣੇ ਪੰਜਾਬ ਦਾ ਖੇਤਰਫਲ ਹੈ ਜੋ 50,362 ਵਰਗ ਕਿਲੋਮੀਟਰ ਹੈ। ਇਹਨੂੰ ਦੁਬਾਰਾ ਫਿਰ ਚੰਗੀ ਤਰ੍ਹਾਂ ਰਿਪੀਟ ਯਾਦ ਕਰ ਲਓ। ਜੋ ਆਪਣੇ ਪੰਜਾਬ ਦਾ ਖੇਤਰਫਲ ਆ 50,362 ਕਿਲੋਮੀਟਰ, ਇਹ ਤੁਸੀਂ ਚੰਗੀ ਤਰ੍ਹਾਂ ਯਾਦ ਰੱਖਣਾ ਕਿਉਂਕਿ ਪ੍ਰੀਵੀਅਸ ਈਅਰ ਦੇ ਪੇਪਰ ਵਿੱਚ ਇਹ ਕੁਐਸਚਨ ਆਇਆ ਹੋਇਆ। ਤੇ ਜਿਹੜਾ ਆਪਣਾ ਖੇਤਰਫਲ ਆ ਪੰਜਾਬ ਦਾ, ਜਿਹੜੇ ਭਾਰਤ ਦੇ ਟੋਟਲ ਭੂਗੋਲਿਕ ਖੇਤਰ ਦਾ 1.54% ਹੈ। ਮਤਲਬ ਜਿੰਨਾ ਵੱਡਾ ਆਪਣਾ ਭਾਰਤ ਆ ਨਾ, ਉਹਦੇ 1.54% ਹਿੱਸਾ ਆ ਜੋ ਆਪਣੇ ਪੰਜਾਬ ਦਾ ਆ। ਖੇਤਰਫਲ ਦੇ ਅਕੋਰਡਿੰਗ ਜੋ ਆਪਣੇ ਪੰਜਾਬ ਦਾ ਰੈਂਕ ਆ ਉਹ 20ਵਾਂ ਆ। ਤੇ ਆਪਣੇ ਪੰਜਾਬ ਦਾ ਆ ਜਿਹੜਾ ਸ਼ਹਿਰੀ ਖੇਤਰ ਕਿੰਨਾ ਆ? ਆਪਣੇ ਪੰਜਾਬ ਦਾ ਸ਼ਹਿਰੀ ਖੇਤਰ 2097 ਵਰਗ ਕਿਲੋਮੀਟਰ ਹੈ। ਕੁੱਲ ਸ਼ਹਿਰੀ ਖੇਤਰ ਕਿੰਨਾ ਆਪਣੇ ਪੰਜਾਬ ਦਾ? 2097 ਵਰਗ ਕਿਲੋਮੀਟਰ। ਉਸ ਤੋਂ ਬਾਅਦ ਪੇਂਡੂ ਖੇਤਰ ਆ ਗਿਆ ਜੀ। ਪੇਂਡੂ ਖੇਤਰ ਹੈਗਾ 48,265। ਜਿਹੜਾ ਆਪਣਾ ਪੰਜਾਬ ਆ ਉਹਦੇ 48,265 ਜੋ ਵਰਗ ਕਿਲੋਮੀਟਰ ਆ ਉਹ ਆਪਣੇ ਪੇਂਡੂ ਖੇਤਰ ਦੇ ਅਧੀਨ, ਮਤਲਬ ਆਪਣੇ ਪਿੰਡ ਵਸਦੇ ਆ 48,265 ਵਰਗ ਕਿਲੋਮੀਟਰ ਆਪਣੇ ਪੰਜਾਬ ਦੇ ਵਿੱਚ। ਉਸ ਤੋਂ ਬਾਅਦ ਹੈ ਆਪਣੇ ਪੰਜਾਬ ਦੀ ਭਾਸ਼ਾ ਕਿਹੜੀ ਆ? ਪੰਜਾਬ ਦੀ ਰਾਜ ਭਾਸ਼ਾ ਪੰਜਾਬੀ, ਗੁਰਮੁਖੀ ਲਿਪੀ। ਉਸ ਤੋਂ ਬਾਅਦ ਆਪਣੇ ਪੰਜਾਬ ਦੀ ਭੂਗੋਲਿਕ ਸਥਿਤੀ। ਭੂਗੋਲਿਕ ਸਥਿਤੀ ਮੰਨ ਲਓ ਕਿ ਲੰਬਾਈ ਚੌੜਾਈ, ਮਤਲਬ ਆਪਣੇ ਪੰਜਾਬ ਦੀ ਲੰਬਾਈ ਕਿੰਨੀ ਆ ਤੇ ਚੌੜਾਈ ਕਿੰਨੀ ਆ। ਪੰਜਾਬ ਦੀ ਜਿਹੜੀ ਭੂਗੋਲਿਕ ਸਥਿਤੀ ਆ 29.30 ਡਿਗਰੀ ਤੋਂ ਉੱਤਰ ਤੋਂ 29.30 ਡਿਗਰੀ ਉੱਤਰ ਅਕਸ਼ਾਂਸ਼ ਤੋਂ 32.32 ਡਿਗਰੀ ਉੱਤਰ ਸਮਤਲ ਅਕਸ਼ਾਂਸ਼ਾਂ ਤੱਕ ਫੈਲਿਆ ਹੋਇਆ ਹੈ। ਅਕਸ਼ਾਂਸ਼ ਇਹ ਆ ਗਿਆ ਆਪਣਾ ਲੈਟੀਟਿਊਡ। ਲੈਟੀਟਿਊਡ ਮਤਲਬ ਕਿ ਆਪਣਾ ਗਲੋਬ ਆਲਮੋਸਟ ਸਾਰਿਆਂ ਨੇ ਵੇਖਿਆ ਹੀ ਹੋਣਾ, ਜੋ ਆਪਣੇ ਗਲੋਬ ਦੇ ਵਿੱਚ ਇਸ ਤਰ੍ਹਾਂ ਕਰਕੇ ਲਾਈਨਾਂ ਹੁੰਦੀਆਂ ਨਾ ਟੇਢੀਆਂ ਵਾਲੀਆਂ, ਇਹ ਆ ਗਿਆ ਆਪਣਾ ਲੈਟੀਟਿਊਡ। ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਲੰਬਾਈ ਪੱਖੋਂ 73.55 ਡਿਗਰੀ ਪੂਰਬ ਤੋਂ 76.50 ਡਿਗਰੀ ਪੂਰਬ ਵਿਚਕਾਰ ਫੈਲਿਆ ਹੋਇਆ। ਇਹ ਆਪਣਾ ਲੈਟੀਟਿਊਡ ਆ ਗਿਆ। ਤੇ ਜਿਹੜੀਆਂ ਗਲੋਬ ਦੇ ਵਿੱਚ ਇਸ ਤਰ੍ਹਾਂ ਕਰਕੇ ਲਾਈਨਾਂ ਹੁੰਦੀਆਂ ਨਾ, ਇਹ ਆਪਣਾ ਲੈਟੀਟਿਊਡ। ਤੇ ਲੌਂਗੀਟਿਊਡ ਕੀ ਹੁੰਦਾ? ਜਿਹੜੀਆਂ ਲਾਈਨਾਂ ਸਟ੍ਰੇਟ ਹੁੰਦੀਆਂ ਨੇ ਗਲੋਬ ਦੇ ਵਿੱਚ, ਦੇਖਿਆ ਹੀ ਹੋਣਾ ਤੁਸੀਂ। ਠੀਕ ਹੈ ਜੀ। ਤਾਂ ਉਹ ਆਪਣਾ ਲੰਬਾਈ ਪੱਖੋਂ ਕੀ ਹੈ? 73.55 ਡਿਗਰੀ ਪੂਰਬ ਤੋਂ 76.50 ਡਿਗਰੀ ਪੂਰਬ ਦੇ ਵਿਚਕਾਰ ਫੈਲਿਆ ਹੋਇਆ, ਠੀਕ ਹੈ ਜੀ। ਇਹ ਆ ਗਿਆ ਆਪਣਾ ਲੌਂਗੀਟਿਊਡ ਤੇ ਲੈਟੀਟਿਊਡ। ਚੰਗੀ ਤਰ੍ਹਾਂ ਯਾਦ ਰੱਖਣਾ ਹੈ, 29.30 ਡਿਗਰੀ ਉੱਤਰ ਅਕਸ਼ਾਂਸ਼ ਤੋਂ 32.32 ਡਿਗਰੀ ਸਮਤਲ ਅਕਸ਼ਾਂਸ਼ਾਂ ਤੱਕ ਫੈਲਿਆ ਹੋਇਆ ਤੇ ਲੰਬਾਈ ਹੈ ਜੋ 73.55 ਡਿਗਰੀ ਪੂਰਬ ਤੋਂ 76.50 ਡਿਗਰੀ ਪੂਰਬ ਦੇ ਵਿਚਕਾਰ ਫੈਲਿਆ ਹੋਇਆ। ਉਸ ਤੋਂ ਬਾਅਦ ਆਪਣੇ ਪੰਜਾਬ ਦੀ ਉੱਤਰ ਅਤੇ ਦੱਖਣ ਦੇ ਵਿਚਕਾਰ ਦੀ ਦੂਰੀ ਕਿੰਨੀ ਹੈ? 335 ਕਿਲੋਮੀਟਰ, ਠੀਕ ਹੈ ਜੀ। ਚੰਗੀ ਤਰ੍ਹਾਂ ਯਾਦ ਕਰ ਲਿਓ ਬਈ, ਉੱਤਰ ਤੋਂ ਦੱਖਣ ਦੇ ਵਿਚਕਾਰ ਅਤੇ ਪੂਰਬ ਤੋਂ ਪੱਛਮ ਦੇ ਵਿਚਕਾਰ, ਇਹ ਦੋਵਾਂ ਨੂੰ ਚੰਗੀ ਤਰ੍ਹਾਂ ਅਲੱਗ-ਅਲੱਗ ਯਾਦ ਰੱਖਿਓ, ਕਨਫਿਊਜ਼ ਨਾ ਹੋਇਓ। ਉੱਤਰ ਤੋਂ ਦੱਖਣ 335 ਹੈ, ਪੂਰਬ ਤੋਂ ਪੱਛਮ 300 ਕਿਲੋਮੀਟਰ ਹੈ। ਨੈਕਸਟ, ਆਪਣੇ ਜੋ ਪੰਜਾਬ ਦੀ ਕੁੱਲ ਜ਼ਮੀਨ ਆ, ਉਹਦੇ ਵਿੱਚ ਜਿਹੜੀ 82% ਆ ਉਹ ਉਪਜਾਊ ਆ, ਖੇਤੀਬਾੜੀ ਦੇ ਯੋਗ ਆ। ਅੱਗੇ ਆ ਗਏ ਆਪਣੇ ਪੰਜਾਬ ਦੇ ਵੱਖ-ਵੱਖ ਨਾਮ। ਆਪਣੇ ਪਾਕਿਸਤਾਨੀ ਪੰਜਾਬ ਆ ਜਿਹੜਾ, 1947 ਵੰਡ ਤੋਂ ਬਾਅਦ ਆਪਣੇ ਪੰਜਾਬ ਨੂੰ ਦੋ ਭਾਗਾਂ ਵਿੱਚ ਵੰਡਿਆ ਸੀ। ਇੱਕ ਸੀ ਆਪਣਾ ਪੱਛਮੀ ਪੰਜਾਬ ਤੇ ਦੂਸਰਾ ਪੂਰਬੀ ਪੰਜਾਬ। ਜਿਹੜਾ ਪਾਕਿਸਤਾਨੀ ਪੰਜਾਬ ਆ, ਉਹਨੂੰ ਪੱਛਮੀ ਪੰਜਾਬ ਕਿਹਾ ਜਾਂਦਾ ਹੈ, ਠੀਕ ਹੈ ਜੀ। ਤੇ ਇੱਥੇ ਆਪਣੇ ਪੱਛਮੀ ਪੰਜਾਬ ਦੇ ਵਿੱਚ ਕਿਹੜੇ ਤਿੰਨ ਦਰਿਆ ਵਗਦੇ ਆ? ਰਾਵੀ, ਚਨਾਬ ਅਤੇ ਜਿਹਲਮ। ਪਾਕਿਸਤਾਨ ਦੇ ਵਿੱਚ ਇਸ ਟਾਈਮ ਹੁਣ ਤਿੰਨ ਦਰਿਆ ਵਗਦੇ ਆ, ਰਾਵੀ, ਚਨਾਬ ਅਤੇ ਜਿਹਲਮ, ਜਿਸ ਨੂੰ ਪੱਛਮੀ ਪੰਜਾਬ ਦੇ ਨਾਮ ਨਾਲ ਜਾਣਿਆ ਜਾਂਦਾ। ਉਸ ਤੋਂ ਬਾਅਦ ਆਪਣਾ ਜਿਹੜਾ ਭਾਰਤੀ ਪੰਜਾਬ ਆ, ਉਹਨੂੰ ਪੂਰਬੀ ਪੰਜਾਬ ਕਿਹਾ ਜਾਂਦਾ। ਤੇ ਪੂਰਬੀ ਪੰਜਾਬ ਵਿੱਚ ਕਿਹੜੇ-ਕਿਹੜੇ ਤਿੰਨ ਦਰਿਆ? ਰਾਵੀ, ਬਿਆਸ ਅਤੇ ਸਤਲੁਜ। ਜਿਹੜੇ ਅੱਜ ਦਾ ਸਮਾਂ, ਅੱਜ ਦੇ ਟਾਈਮ ਵਿੱਚ ਆਪਣੇ ਪੂਰਬੀ ਪੰਜਾਬ ਵਿੱਚ ਹੁਣ ਜਿਹੜੇ ਆ ਤਿੰਨ ਹੀ ਦਰਿਆ ਵਗਦੇ ਆ, ਰਾਵੀ, ਬਿਆਸ ਅਤੇ ਸਤਲੁਜ। ਨੈਕਸਟ, ਜਿਹੜਾ ਰਿਗਵੈਦਿਕ ਕਾਲ ਸੀਗਾ, ਰਿਗਵੈਦਿਕ ਕਾਲ ਵਿੱਚ ਜਿਹੜੀਆਂ ਦੋ ਆਪਾਂ ਪਹਿਲਾਂ ਪੜ੍ਹਿਆ ਹੋਇਆ ਕਿ ਆਪਣੇ ਪੰਜਾਬ ਦਾ ਨਾਂ ਪੰਜ ਦਰਿਆਵਾਂ ਤੋਂ ਪਿਆ। ਉਹ ਪੰਜ ਦਰਿਆ ਕਿਹੜੇ-ਕਿਹੜੇ ਸੀ? ਸਤਲੁਜ, ਰਾਵੀ, ਬਿਆਸ, ਚਨਾਬ ਅਤੇ ਜਿਹਲਮ। ਪਰ ਉਸ ਤੋਂ ਵੀ ਪਹਿਲਾਂ ਜਦੋਂ ਵੇਦਾਂ ਦਾ ਸਮਾਂ ਸੀ, ਰਿਗਵੈਦਿਕ ਕਾਲ ਸੀਗਾ, ਉਸ ਸਮੇਂ ਦੋ ਹੋਰ ਦਰਿਆ ਸੀਗੇ ਆਪਣੇ। ਉਹ ਕਿਹੜੇ-ਕਿਹੜੇ ਸੀ? ਸਿੰਧ ਅਤੇ ਸਰਸਵਤੀ। ਇਹ ਜਿਹੜੀਆਂ ਨਦੀਆਂ ਸੀਗੀਆਂ, ਇਹ ਵੀ ਆਪਣੇ ਪੰਜਾਬ ਵਿੱਚ ਹੀ ਵਗਦੀਆਂ ਸੀ, ਜਿਹਦੇ ਕਰਕੇ ਆਪਣਾ ਪੰਜਾਬ ਆ ਜੋ ਸੱਤ ਦਰਿਆਵਾਂ ਦਾ ਘੇਰਾ ਸੀ, ਤਾਂ ਉਦੋਂ ਇਸ ਨੂੰ ਸਪਤ ਸਿੰਧੂ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ। ਪੱਛਮ ਵਿੱਚ ਆਪਣੇ ਉਦੋਂ ਸਿੰਧ ਅਤੇ ਪੂਰਬ ਵਿੱਚ ਦਰਿਆ ਸਰਸਵਤੀ ਦਾ ਵਰਣਨ ਵੈਦਿਕ ਸਾਹਿਤ 'ਚ ਪਾਇਆ ਜਾਂਦਾ। ਉਸ ਤੋਂ ਬਾਅਦ ਰਮਾਇਣ ਅਤੇ ਮਹਾਭਾਰਤ ਦੇ ਸਮੇਂ ਆਪਣੇ ਪੰਜਾਬ ਨੂੰ ਪੰਚਨਦ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਜਦੋਂ ਰਮਾਇਣ ਅਤੇ ਮਹਾਭਾਰਤ ਦਾ ਟਾਈਮ ਸੀ, ਉਦੋਂ ਪੰਜਾਬ ਨੂੰ ਕੀ ਨਾਮ ਨਾਲ ਬੁਲਾਇਆ ਜਾਂਦਾ ਸੀ? ਪੰਚਨਦ। ਇਸ ਤੋਂ ਬਾਅਦ ਕਈ ਵਾਰ ਇਸ ਨੂੰ ਬ੍ਰਹਮਵਰਤ ਦੇ ਨਾਮ ਨਾਲ ਵੀ ਜਾਣਿਆ ਗਿਆ। ਇਸ ਤੋਂ ਇਲਾਵਾ ਯੂਨਾਨੀ ਇਤਿਹਾਸਕਾਰਾਂ ਨੇ ਯੂਨਾਨ ਵਿੱਚ ਇਸ ਨੂੰ ਪੈਂਟਾਪਟਾਮੀਆ ਦਾ ਨਾਮ ਦਿੱਤਾ। ਜਿਹੜੇ ਯੂਨਾਨੀ ਲੋਕ ਸੀਗੇ, ਉਹਨਾਂ ਨੇ ਆਪਣੇ ਪੰਜਾਬ ਨੂੰ ਉਦੋਂ ਜਦੋਂ ਯੂਨਾਨੀਆਂ ਦਾ ਦੌਰ ਸੀਗਾ, ਉਦੋਂ ਕਿਹੜੇ ਆਪਣੇ ਉਦੋਂ ਤਾਂ ਪੰਜ ਦਰਿਆ ਹੀ ਸੀਗੇ, ਤਾਂ ਪੰਜ ਦਰਿਆਵਾਂ ਦੇ ਕਰਕੇ ਹੀ ਯੂਨਾਨੀਆਂ ਨੇ ਪੰਜਾਬ ਨੂੰ ਨਾਮ ਕੀ ਦਿੱਤਾ ਸੀਗਾ? ਪੈਂਟਾਪੋਟਾਮੀਆ ਦਾ।
ਉਸ ਤੋਂ ਬਾਅਦ ਕੁਝ ਸਮੇਂ ਲਈ ਆਪਣੇ ਪੰਜਾਬ ਵਿੱਚ ਇੱਕ ਬਹਾਦਰ ਕਬੀਲਾ ਟੱਕੀ ਵੀ ਬਹੁਤ ਪ੍ਰਚਲਿਤ ਹੋਇਆ ਸੀ, ਜਿਹਦੇ ਨਾਮ ਤੇ ਪੰਜਾਬ ਦਾ ਨਾਮ ਕੀ ਪਿਆ ਸੀਗਾ? ਟਾਕੀ। ਠੀਕ ਹੈ ਜੀ, ਤਾਂ ਇਹ ਕਬੀਲੇ ਟੱਕੀ ਦੇ ਨਾਂ ਤੇ ਪੰਜਾਬ ਦਾ ਨਾਂ ਟਾਕੀ ਵੀ ਪ੍ਰਚਲਿਤ ਹੋਇਆ ਸੀ। ਚੀਨੀ ਸੈਲਾਨੀਆਂ ਨੇ ਆਪਣੇ ਪੰਜਾਬ ਨੂੰ ਕੀ ਨਾਮ ਦਿੱਤਾ ਸੀ? ਸੇਕੀਆ। ਜਦੋਂ ਚੀਨੀ ਸੈਲਾਨੀ ਆਏ ਆਪਣੇ ਭਾਰਤ ਵਿੱਚ, ਪੰਜਾਬ ਵਿੱਚ ਆਏ ਸੀ, ਤਾਂ ਉਹਨਾਂ ਨੇ ਆਪਣੇ ਪੰਜਾਬ ਨੂੰ ਸੇਕੀਆ ਦਾ ਨਾਂ ਦਿੱਤਾ। ਉਸ ਤੋਂ ਬਾਅਦ ਤੁਰਕਾਂ ਦੇ ਆਗਮਨ ਅਤੇ ਫਾਰਸੀ ਭਾਸ਼ਾ ਦੇ ਪ੍ਰਭਾਵ। ਜਿਸ ਸਮੇਂ ਤੁਰਕਾਂ ਨੇ ਪੰਜਾਬ ਵਿੱਚ ਆਪਣੇ ਤੁਰਕਾਂ ਦੇ ਵੀ ਹਮਲੇ ਹੋਏ ਸੀ ਨਾ, ਤਾਂ ਉਸ ਸਮੇਂ ਫਾਰਸੀ ਭਾਸ਼ਾ ਦਾ ਵੀ ਬਹੁਤ ਪ੍ਰਭਾਵ ਸੀ ਪੰਜਾਬ ਤੇ, ਤਾਂ ਇਹਦੇ ਨਾਲ ਆਪਣੇ ਉਦੋਂ ਵੀ ਨਾਮ ਪੰਜਾਬ ਹੀ ਪਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀਗਾ, ਉਦੋਂ ਪੰਜਾਬ ਨੂੰ ਲਾਹੌਰ ਸੂਬਾ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵਿੱਚ ਆਪਣੇ ਪੰਜਾਬ ਨੂੰ ਲਾਹੌਰ ਸੂਬਾ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਉਸ ਤੋਂ ਬਾਅਦ ਆਪਣੇ ਪੰਜਾਬ ਦੇ ਚਿੰਨ੍ਹ, ਰਾਜ ਚਿੰਨ੍ਹ ਕਿਹੜੇ-ਕਿਹੜੇ ਆ? ਪਹਿਲਾ ਆਪਣਾ ਪੰਜਾਬ ਦਾ ਰਾਜ ਜਾਨਵਰ, ਜਿਹਨੂੰ ਕਿ ਸਟੇਟ ਐਨੀਮਲ ਕਹਿ ਦਿੰਦੇ ਆ, ਇਹ ਹੈ ਆਪਣਾ ਕਾਲਾ ਹਿਰਨ, ਬਲੈਕ ਬੱਕ, ਜਿਸ ਨੂੰ ਐਂਟੀਲੋਪ ਸਰਵੀਕੈਪਰਾ ਵੀ ਕਿਹਾ ਜਾਂਦਾ ਹੈ। ਆ ਇਹਦਾ ਸਾਇੰਟੀਫਿਕ ਨੇਮ ਹੈ ਐਂਟੀਲੋਪ ਸਰਵੀਕੈਪਰਾ। ਇਹ ਕਿੱਥੇ ਪਾਇਆ ਜਾਂਦਾ ਆਪਣੇ? ਇਸ ਨੂੰ ਨਾ ਮਤਲਬ ਅਬੋਹਰ ਵਾਈਲਡ ਲਾਈਫ ਸੈਂਚੁਰੀ ਵਿੱਚ ਹੀ ਸਭ ਤੋਂ ਜ਼ਿਆਦਾ ਪਾਇਆ ਜਾਂਦਾ, ਤਾਂ 1999 ਦੇ ਵਿੱਚ ਘੋਸ਼ਿਤ ਕੀਤਾ ਗਿਆ ਸੀਗਾ। ਨੈਕਸਟ ਸਟੇਟ ਟਰੀ, ਰਾਜ ਦਰਖਤ ਕਿਹੜਾ ਆ? ਸ਼ੀਸ਼ਮ ਟਾਹਲੀ, ਡਲਬੈਰਜੀਆ ਸਿਸੋ। ਇਹਨੂੰ ਡਲਬੈਰਜੀਆ ਸਿਸੋ ਦੇ ਨਾਮ ਨਾਲ ਜਾਣਿਆ ਜਾਂਦਾ, ਜਿਸ ਨੂੰ ਨਾਰਥ ਇੰਡੀਅਨ ਰੋਜ਼ਵੁੱਡ ਵੀ ਕਿਹਾ ਜਾਂਦਾ। ਇਹ ਹੈ ਜੀ ਆਪਣਾ ਸ਼ੀਸ਼ਮ ਟਾਹਲੀ, ਜਿਸ ਨੂੰ ਆਪਣੇ ਸਟੇਟ ਟਰੀ, ਰਾਜ ਦਰਖਤ ਤੋਂ ਜਾਣਿਆ ਜਾਂਦਾ। ਅੱਗੇ ਆ ਗਿਆ ਰਾਜ ਪੰਛੀ। ਰਾਜ ਪੰਛੀ ਕਿਹੜਾ ਆ? ਬਾਜ, ਉੱਤਰੀ ਗੋਸ਼ਵਾਕ ਜਾਂ ਐਸੀਪੀਟਰ ਜੈਂਟਿਲਿਸ ਵੀ ਕਿਹਾ ਜਾਂਦਾ। ਇਹ ਨਾ ਸਾਇੰਟੀਫਿਕ ਨੇਮ ਵੀ ਥੋੜੇ ਜਿਹੇ ਚੰਗੀ ਤਰ੍ਹਾਂ ਲਰਨ ਕਰਨੇ ਆ, ਐਸੀਪੀਟਰ ਜੈਂਟਿਲਿਸ, ਕਿਉਂਕਿ ਕਈ ਵਾਰ ਐਗਜ਼ਾਮ ਦੇ ਵਿੱਚ ਇਕੱਲੇ ਸਾਇੰਟੀਫਿਕ ਨੇਮ ਵੀ ਪੁੱਛੇ ਜਾਂਦੇ ਆ। ਨੈਕਸਟ ਹੈ ਆਪਣਾ ਰਾਜ ਫੁੱਲ। ਇਹ ਕਿਹੜਾ? ਗਲੈਡੀਓਲਸ ਗ੍ਰੈਂਡੀਫਲੋਰਿਸ। ਉਸ ਤੋਂ ਬਾਅਦ ਹੈ ਆਪਣਾ ਰਾਜ ਜਲ ਜੀਵ। ਰਾਜ ਜਲ ਜੀਵ ਕਿਹੜਾ ਆ? ਸਿੰਧ ਨਦੀ ਵੇਲ, ਜਿਸ ਨੂੰ ਇੰਡਸ ਰਿਵਰ ਡੋਲਫਿਨ ਕਿਹਾ ਜਾਂਦਾ ਤੇ ਇਸ ਦਾ ਸਾਇੰਟੀਫਿਕ ਨੇਮ ਹੈ ਪਲੈਟਾਨੀਸਟਾ ਮਾਈਨਰ, ਜਿਹੜੀ ਕਿ ਆਪਣੇ ਬਿਆਸ ਨਦੀ ਹਰੀਕੇ ਪੱਤਨ ਵਿੱਚ ਪਾਈ ਜਾਂਦੀ ਹੈ। ਵੈਸੇ ਇਹਨਾਂ ਦੀ ਨਾ ਇੱਥੇ ਮਾਤਰਾ ਸਿਰਫ 8-10 ਹੀ ਆ। ਪਿੱਛੇ 2022 ਦੇ ਵਿੱਚ ਇਹ ਨਿਊਜ਼ ਦੇ ਵਿੱਚ ਵੀ ਸੀਗੀ ਕਿ ਜਿਹੜੀ ਆਹ ਇੰਡਸ ਰਿਵਰ ਡੋਲਫਿਨ ਆ, ਇਹ ਆਪਣੇ ਇੱਥੇ ਹਰੀਕੇ ਪੱਤਣ ਵੇਖੀਆਂ ਗਈਆਂ ਸੀ। ਇਹਨਾਂ ਦੀ ਗਿਣਤੀ ਸਿਰਫ 8 ਤੋਂ 10 ਆ।
ਇਹ ਹੈ ਆਪਣੀ whale, Indus river dolphin. Next, ਰਾਜਫਲ। ਆਪਣੇ ਸਟੇਟ ਦਾ ਰਾਜਫਲ ਦਾ ਦਰਜਾ ਕਿਹਨੂੰ ਦਿੱਤਾ ਗਿਆ? ਕਿੰਨੂ ਨੂੰ। ਅਬੋਹਰ ਬਹੁਤ ਫੇਮਸ ਮੰਨਿਆ ਗਿਆ ਕਿਉਂਕਿ ਇੱਧਰ ਜ਼ਿਆਦਾ ਇਲਾਕਾ ਆ ਜਿਹੜਾ ਸਭ ਤੋਂ ਵੱਧ ਬਾਗਬਾਨੀ ਆ ਜਿਹੜੀ ਕਿੰਨੂਆਂ ਦੀ ਇੱਧਰ ਹੀ ਹੁੰਦੀ ਆ, ਅਬੋਹਰ ਸਾਈਡ। ਇਹ ਸੀ ਆਪਣੀ ਅੱਜ ਦੀ ਕਲਾਸ। ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ।